ਪ੍ਰਧਾਨ ਜੀ, ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ।
ਕੀ ਕਹਿਣਾ ਚਾਹੁੰਦੇ ਜੀ, ਅੱਜ ਜਿਹੜੀ ਮੀਟਿੰਗ ਰੱਖੀ ਗਈ ਤੁਹਾਡੇ ਵੱਲੋਂ ਮਜੀਠੇ ਹਲਕੇ 'ਚ?
ਬੜੇ ਦੁਖੀ ਮਨ ਨਾਲ ਅੱਜ ਤੁਹਾਨੂੰ ਇਹ ਗੱਲ ਕਹਿਣੀ ਪੈ ਰਹੀ ਆ ਕਿ ਹਲਕਾ ਮਜੀਠਾ ਦਾ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਚੋਣ ਚੱਲ ਰਿਹਾ ਸੀ, ਉਹਦਾ ਸਾਡੇ ਲੀਡਰਾਂ ਵੱਲੋਂ ਬਾਈਕਾਟ ਕੀਤਾ ਗਿਆ। ਦੁੱਖ ਹੈ ਸਾਨੂੰ ਕਿ ਸਾਡੇ ਮਾਨਯੋਗ ਲੀਡਰ, ਹਲਕਾ ਰਾਜਾਸਾਂਸੀ ਤੋਂ ਐਮਐਲਏ ਸਰਦਾਰ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਜੀ, ਉਹਨਾਂ ਤੇ ਝੂਠਾ ਪਰਚਾ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਨੇ ਦਰਜ ਕੀਤਾ। ਠੀਕ ਆ, ਤਰਕ ਬਣਦਾ ਹੈ ਉਹਨਾਂ ਦਾ ਆਪਣੇ ਹਲਕੇ ਦੇ ਵਿੱਚ ਬਾਈਕਾਟ ਕਰਨਾ, ਪਰ ਸਾਡੇ ਮਜੀਠੇ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਦਾ ਬਾਈਕਾਟ ਕਰਨਾ ਨਹੀਂ ਸੀ ਬਣਦਾ।
ਕੀ ਕਾਰਨ ਹੈ ਇਹ? ਕੀ ਮੰਨਦੇ ਹੋ, ਕਿਉਂ ਕੀਤਾ ਗਿਆ ਜੀ ਬਾਈਕਾਟ?
ਇਸ ਦਾ ਕਾਰਨ ਇੱਕੋ ਇੱਕ ਹੀ ਆ, ਬੜਾ ਸਪਸ਼ਟ ਆ ਕਿ ਬਾਈਕਾਟ ਕਰਕੇ ਸਿੱਧੇ ਦਾ ਸਿੱਧਾ ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਪਹੁੰਚਾਉਣਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ ਲੋਕ ਸਭਾ ਇਲੈਕਸ਼ਨ ਤੋਂ ਲੈ ਕੇ ਅੱਜ ਤੱਕ ਨਿਰੰਤਰ ਬਾਦਸਤੂਰ ਸਾਡਾ ਪਿੰਡਾਂ ਦੇ ਵਿੱਚ ਕਾਂਗਰਸ ਪਾਰਟੀ ਲਈ ਕੰਮ ਕਰਨਾ, ਕਿਵੇਂ ਅਸੀਂ ਡਿੱਗੀ ਪਾਰਟੀ ਨੂੰ ਪਿੰਡ ਲੈਵਲ ਤੇ, ਬੂਥ ਲੈਵਲ ਤੇ ਅੱਜ ਖੜੀ ਕਰਨ ਦਾ ਯਤਨ ਕਰ ਰਹੇ ਹਾਂ। ਪਰ ਅੱਜ ਜੋ ਘਟਨਾ ਵਾਪਰੀ ਆ, ਇਸ ਨਾਲ ਹਲਕਾ ਮਜੀਠਾ ਦੇ ਜੁਝਾਰੂ ਤੇ ਸੂਝਵਾਨ ਕਾਂਗਰਸ ਵੋਟਰਾਂ ਦਾ ਮਨੋਬਲ ਡਿੱਗਾ। ਬੜੇ ਦੁਖੀ ਮਨ ਨਾਲ ਮੈਂ ਕਾਂਗਰਸ ਹਾ- ਕਾਂਗਰਸ ਪਾਰਟੀ ਹਾਈ ਕਮਾਂਡ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਇਸ ਫੈਸਲੇ ਤੇ ਫਿਰ ਵਿਚਾਰ ਕੀਤਾ ਜਾਵੇ।
ਕੀ ਲੱਗਦਾ ਹੈ ਕਿ ਇਹ ਬਾਈਕਾਟ ਕਰਨ ਨਾਲ ਜਿਹੜਾ ਆ ਕਾਂਗਰਸ ਪਾਰਟੀ ਹਲਕਾ ਮਜੀਠਾ ਦੇ ਵਿੱਚ ਅ, ਡਿੱਗਦੀ ਨਜ਼ਰ ਆ ਰਹੀ ਹੈ?
ਵੀਰ, ਇਸ ਤੋਂ ਵੱਧ ਕਿਵੇਂ ਡਿੱਗੇਗੀ? ਮੈਂ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕਿ ਕਾਂਗਰਸ ਪਾਰਟੀ ਨੂੰ ਮੈਂ ਦੱਸ ਰਿਹਾ ਤੁਹਾਨੂੰ ਕਿ ਕਿਵੇਂ ਅਸੀਂ ਸਾਡੇ ਪਿਛਲੇ ਉਮੀਦਵਾਰ ਕਾਂਗਰਸ ਪਾਰਟੀ ਦੇ ਦੋ ਹਜ਼ਾਰ ਬਾਈ ਦੇ ਕਾਂਗਰਸ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ ਵਿੱਚ ਚਲੇ ਗਏ ਤੇ ਸਾਡੇ ਪਿੰਡ ਲੈਵਲ ਤੇ, ਬੂਥ ਲੈਵਲ ਤੇ ਕਾਂਗਰਸ ਪਾਰਟੀ ਦੇ ਵਰਕਰ ਵੀ ਉਹਨਾਂ ਦੇ ਨਾਲ ਦੂਸਰੀ ਪਾਰਟੀ ਵਿੱਚ ਸ਼ਮੂਲੀਅਤ ਕਰ ਗਏ। ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ, ਸਰਦਾਰ ਗੁਰਜੀਤ ਸਿੰਘ ਔਜਲਾ ਦੀ ਇਲੈਕਸ਼ਨ ਦੇ ਵਿੱਚ ਅਸੀਂ ਕਿਵੇਂ ਕਾਂਗਰਸ ਪਾਰਟੀ ਨੂੰ ਸੰਗਠਿਤ ਕੀਤਾ, ਕਿਵੇਂ ਅਸੀਂ ਬੂਥ ਲੈਵਲ ਤੇ ਕੰਮ ਕੀਤਾ। ਅੱਜ ਬੜੇ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਕਿ ਆਹ ਬਹੁਤ ਘਟੀਆ ਤੇ ਨਿੰਦਣਯੋਗ ਘਟਨਾ ਵਾਪਰੀ ਆ। ਮੈਂ ਫਿਰ ਅਪੀਲ ਕਰਨੀ ਚਾਹੁੰਦਾ ਕਾਂਗਰਸ ਪਾਰਟੀ ਨੂੰ ਕਿ ਹਲਕੇ ਦੀ ਲੀਡਰਸ਼ਿਪ ਤੇ ਵਿਚਾਰ ਕੀਤਾ ਜਾਵੇ।
ਕੀ ਲੱਗਦਾ ਕਿ ਸੱਚਰ ਜੀ ਨੂੰ ਲਾਇਆ ਗਿਆ, ਇੱਧਰ ਦਾ ਹਲਕਾ ਇੰਚਾਰਜ ਲਾਇਆ ਗਿਆ ਸੱਚਰ ਜੀ, ਤਾਂ ਸੱਚਰ ਜੀ ਜਿਹੜੇ ਆ ਇਕੱਠੇ ਕਰਕੇ ਕਾਂਗਰਸੀਆਂ ਨੂੰ ਲੈ ਕੇ ਅਹ, ਨਹੀਂ ਤੁਰਦੇ ਜੀ, ਇਹਦੇ ਬਾਰੇ ਕੀ?
ਸਾਡੀ ਹਾਈ ਕਮਾਂਡ ਦੇ ਕਹਿਣ ਤੇ ਕੁਝ ਦਿਨ ਪਹਿਲਾਂ ਮੀਟਿੰਗ ਹੋਈ ਸੀ, ਕਈਆਂ ਨਾਵਾਂ ਤੇ ਅਸੀਂ ਵਿਚਾਰ ਕੀਤਾ, ਸੁਝਾਅ ਦਿੱਤੇ ਗਏ, ਪਰ ਸਾਨੂੰ ਇੱਕ ਹੀ ਸਵਾਲ ਮਿਲਦਾ ਸੀ, ਅੱਗੋਂ ਜਵਾਬ ਮਿਲਦਾ ਸੀ ਕਿ ਇਸ ਜ਼ੋਨ ਤੋਂ ਆਪਾਂ ਫਲਾਣੇ ਉਮੀਦਵਾਰ ਨੂੰ ਖੜਾ ਕਰਾਂਗੇ। ਅਸੀਂ ਚੁੱਪ ਕਰ ਜਾਂਦੇ ਸੀ। ਮੈਂ ਫਿਰ ਪੁੱਛਣਾ ਚਾਹੁੰਦਾ ਕਿ ਅੱਜ ਜਿੰਨੇ ਵੀ ਸਾਡੇ ਬਲਾਕ ਸੰਮਤੀ ਤੇ ਜ਼ੋਨ ਬਚੇ ਸੀ, ਸਾਡੇ ਚਾਰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਕਾਗਜ਼ ਬਚੇ ਸੀ, ਅਸੀਂ ਇਲੈਕਸ਼ਨ ਲੜਦੇ ਤਗੜੇ ਹੋ ਕੇ, ਜਿਹੜੀਆਂ ਸਾਡੀਆਂ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਦੀਆਂ ਕਮੀਆਂ ਰਹਿ ਗਈਆਂ ਸੀ, ਅਸੀਂ ਉਹ ਕਮੀਆਂ ਦੂਰ ਕਰਦੇ, ਹਲਕਾ ਮਜੀਠਾ ਦੇ ਸਾਰੇ ਬੂਥਾਂ ਤੇ ਕੰਮ ਕਰਦੇ, ਬੂਥ ਲੈਵਲ ਤੇ ਅਸੀਂ ਆਪਣੇ ਪਾਰਟੀ ਦੇ ਬੂਥ ਲਵਾਉਂਦੇ, ਪਾਰਟੀ ਦਾ ਜਿਹੜਾ ਕੋਈ ਸਾਢੇ ਸੋਲਾਂ ਸਤਾਰਾਂ ਹਜ਼ਾਰ ਵੋਟ ਬੈਂਕ ਸੀ ਉਹਨੂੰ ਵਧਾ ਕੇ ਅਸੀਂ ਉੱਪਰ ਨੂੰ ਖੜਦੇ ਤੇ ਕਾਂਗਰਸ ਪਾਰਟੀ ਦਾ ਦੋ ਹਜ਼ਾਰ ਸਤਾਈ ਦਾ ਮੁੱਢ ਵੱਜਦਾ।
ਇਲੈਕਸ਼ਨਾਂ ਤੋਂ ਪਹਿਲਾਂ ਕੋਈ ਤੁਹਾਡੀ ਮੀਟਿੰਗ ਵਗੈਰਾ ਹੋਈ ਨਹੀਂ, ਇਕੱਠਿਆਂ ਨੇ ਵਿਚਾਰ ਨਹੀਂ ਕੀਤਾ ਗਿਆ ਕਿ ਕੈਂਡੀਡੇਟ ਖਿਲਾਰਿਆ ਜਾਏਗਾ, ਤਾਂ ਅਹ, ਕਿਉਂ ਨੌਬਤ ਆਈ ਜਿਹੜਾ ਬਾਈਕਾਟ ਕਰਨ ਦੀ ਜੀ?
ਬਿਲਕੁਲ ਗਲਤ ਫੈਸਲਾ ਲਿਆ ਗਿਆ ਜੀ। ਅੱਜ ਹਲਕਾ ਮਜੀਠਾ ਦੇ ਕਾਂਗਰਸੀ ਵਰਕਰਾਂ ਦੇ ਭਾਵਨਾਵਾਂ ਨਾਲ, ਜਜ਼ਬਾਤਾਂ ਨਾਲ ਨਿੰਦਣਯੋਗ ਘਟਨਾ ਵਾਪਰੀ ਆ। ਮੈਂ ਤੇ ਇਹ ਗੱਲ ਬੜਾ ਹੱਥ ਜੋੜ ਕੇ ਆਪਣੇ ਮਜੀਠੇ ਹਲਕੇ ਦੇ ਕਾਂਗਰਸੀ ਵਰਕਰਾਂ ਕੋਲੋਂ, ਕਾਂਗਰਸੀ ਸਤਿਕਾਰਯੋਗ ਭੈਣ ਭਰਾਵਾਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਅੱਜ ਜੋ ਘਟਨਾ ਵਾਪਰੀ ਆ ਬਹੁਤ ਨਿੰਦਣਯੋਗ ਹੈ।
ਹੁਣ ਕੀ ਅਪੀਲ ਕਰਨਾ ਚਾਹੁੰਦੇ ਅਹ, ਕਾਂਗਰਸੀ ਵੋਟਰਾਂ ਨੂੰ, ਸਪੋਰਟਰਾਂ ਨੂੰ ਕਿ ਜਿਹੜੀਆਂ ਵੋਟਾਂ ਆ ਹੁਣ ਪਾਈਆਂ ਜਾਣਗੀਆਂ ਕਿ ਨਹੀਂ, ਕਿਸ ਪਾਰਟੀ ਨੂੰ ਜਿਹੜੀਆਂ ਸਮਰਥਨ ਦਿੱਤਾ ਜਾਵੇ?
ਕਾਂਗਰਸ ਪਾਰਟੀ ਦੇ ਵਰਕਰ ਤੇ ਜਿਹੜੇ ਵੋਟਰ ਨੇ ਬੜੇ ਜਜ਼ਬਾਤੀ ਨੇ, ਜਿਹੜੇ ਬਿਕਰਮ ਦੇ ਅਤਿਆਚਾਰ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਨਾ ਡੋਲੇ, ਉਹ ਅੱਜ ਵੀ ਮੌਜੂਦਾ ਸਰਕਾਰ ਦੇ ਖਿਲਾਫ ਤਕੜੇ ਹੋ ਕੇ ਲੜਾਈ ਲੜ ਰਹੇ ਸੀ ਪਿੰਡ ਲੈਵਲ ਤੇ, ਬੂਥ ਲੈਵਲ ਤੇ। ਪਰ ਪਤਾ ਨਹੀਂ ਕਿਹੜੀ ਮਜਬੂਰੀ ਵਿੱਚ, ਕਿਹਦੇ ਕਹਿਣ ਤੇ ਹਲਕਾ ਮਜੀਠਾ ਵਿੱਚ ਕਾਂਗਰਸ ਪਾਰਟੀ ਨੇ ਬਾਈਕਾਟ ਕੀਤਾ। ਇਸ ਦਾ ਹਲਕਾ ਮਜੀਠਾ ਦੇ ਲੋਕ ਭਲੀ ਭਾਂਤ ਜਾਣਦੇ ਆ ਕਿ ਇਹ ਸਿੱਧੇ ਦਾ ਸਿੱਧਾ ਆਪਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਆ, ਉਸ ਦੇ ਇੱਥੋਂ ਜਿਹੜੇ ਸਾਬਕਾ ਐਮਐਲਏ ਬਿਕਰਮ ਸਿੰਘ ਮਜੀਠੀਆ ਤੇ ਉਹਦੇ ਉਮੀਦਵਾਰਾਂ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਆ। ਪਰ ਇਸ ਦਾ ਫਾਇਦਾ ਹੁੰਦਾ ਮੈਨੂੰ ਨਜ਼ਰ ਨਹੀਂ ਆਉਂਦਾ, ਕਿਉਂ ਹਲਕੇ ਦੇ ਲੋਕ ਬੜੇ ਸੂਝਵਾਨ ਨੇ। ਇਸ ਚੀਜ਼ ਦਾ ਫੈਸਲਾ ਜਿਹੜਾ ਆਉਣ ਵਾਲਾ ਚੌਦਾਂ ਦਸੰਬਰ ਨੂੰ ਇਲੈਕਸ਼ਨ ਵਾਲਾ ਦਿਨ ਆ, ਉਸ ਦਿਨ ਕਰਕੇ ਦਿਖਾਉਣਗੇ।
ਹੁਣ ਅਗਲਾ ਸਟੈਪ ਕੀ ਰਹੇਗਾ ਤੁਹਾਡਾ?
ਕਾਂਗਰਸ ਪਾਰਟੀ ਦੀ ਲੜਾਈ ਲੜਦੇ ਰਹੇ ਆ, ਤਕੜੇ ਹੋ ਕੇ ਲੜਾਂਗੇ। ਹਾਈ ਕਮਾਂਡ ਦੇ ਅੱਗੇ ਜਾ ਕੇ ਗੱਲ ਰੱਖਾਂਗੇ ਕਿ ਹਾਈ ਕਮਾਂਡ ਆਉਣ ਵਾਲੇ ਸਮੇਂ ਦੇ ਵਿੱਚ ਮਜੀਠੇ ਹਲਕੇ ਦੀ ਲੀਡਰਸ਼ਿਪ ਤੇ ਡੂੰਘਾਈ ਨਾਲ ਵਿਚਾਰ ਕਰੇ ਤੇ ਮਜੀਠੇ ਹਲਕੇ ਦੇ ਵਰਕਰਾਂ ਦੀ ਸੁਣਵਾਈ ਕਰੇ, ਉਹਨਾਂ ਦੀ ਹਰ ਗੱਲ ਤੇ ਗੌਰ ਕਰੇ ਕਿ ਮਜੀਠੇ ਹਲਕੇ ਦੀ ਲੀਡਰਸ਼ਿਪ ਦੇ ਵਿੱਚ ਕਿੱਥੇ-ਕਿੱਥੇ ਕਮੀ ਆ, ਉਹਨੂੰ ਆਉਣ ਵਾਲੇ ਸਮੇਂ ਵਿੱਚ ਦੂਰ ਕਰੇ। ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ, ਹਲਕਾ ਮਜੀਠਾ ਦਾ ਕਾਂਗਰਸ ਪਾਰਟੀ ਦਾ ਵਰਕਰ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਦਾ ਲੱਕ ਬੰਨ੍ਹ ਕੇ ਲੜਾਈ ਲੜਨ ਨੂੰ ਤਿਆਰ ਆ। ਬਸ ਉਹਨੂੰ ਹਾਈ ਕਮਾਂਡ ਦੀ ਥਾਪੜੀ ਦੀ ਲੋੜ ਆ, ਹਾਈ ਕਮਾਂਡ ਦੇ ਵਿਸ਼ਵਾਸ ਦੀ ਲੋੜ ਆ। ਅੱਜ ਜੋ ਘਟਨਾ ਵਾਪਰੀ ਆ, ਬਹੁਤ ਦਿਲ ਦੁਖੀ ਹੋਇਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹੁੰਦੇ ਜਿਹੜਾ ਬਾਈਕਾਟ ਕੀਤਾ ਗਿਆ ਕਾਂਗਰਸ ਪਾਰਟੀ ਵੱਲੋਂ ਜੀ?
ਅਹ ਵੇਖੋ, ਸਭ ਤੋਂ ਪਹਿਲਾਂ ਤੇ ਬਹੁਤ ਸ਼ਰਮਨਾਕ ਗੱਲ ਇਹ ਆ ਕਿ ਜਦੋਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਬਿਕਰਮ ਮਜੀਠੀਆ ਦਾ ਰਾਜ ਰਿਹਾ, ਅਬਦਾਲੀ ਦਾ ਰਾਜ ਰਿਹਾ ਆ, ਉਦੋਂ ਤਾਂ ਬਾਈਕਾਟ ਕਦੀ ਕੀਤਾ ਨਹੀਂ ਕਿਸੇ ਨੇ। ਹੁਣ ਏਡੀ ਕਿਹੜੀ ਗੱਲ ਹੋ ਗਈ ਬਾਈਕਾਟ ਕਰਨ ਦੀ? ਆਪਾਂ ਇੱਕ ਤਰੀਕ ਤੋਂ ਲੈ ਕੇ ਇੱਕ ਤਰੀਕ, ਦੋ ਤਰੀਕ, ਤਿੰਨ ਤਰੀਕ, ਉਹਦੇ ਵਿੱਚ ਸਾਨੂੰ ਕੀ ਕੈਂਡੀਡੇਟ ਨਹੀਂ ਮਿਲ ਰਹੇ? ਜਿਹੜੀਆਂ ਫਾਈਲਾਂ ਨਹੀਂ ਜਮ੍ਹਾਂ ਕਰਾ ਸਕੇ ਆਪਾਂ? ਆਪਣੇ ਆਪ ਨੂੰ ਜਿਹੜਾ ਕੋਈ ਕਹਿੰਦਾ ਹਲਕਾ ਇੰਚਾਰਜ ਆ ਮੈਂ, ਉਹਨੂੰ ਸ਼ਰਮ ਆਉਣੀ ਚਾਹੀਦੀ ਇਸ ਗੱਲ ਦੀ। ਸਾਡੇ ਨਾਲ ਉਹ ਮੀਟਿੰਗ ਹੋਈ ਆ, ਅਸੀਂ ਸਹਿਮਤੀ ਦਿੱਤੀ ਆ ਵੀ ਇੱਥੇ ਸਾਡੇ ਬੰਦੇ ਆ, ਇੱਥੇ ਨਹੀਂ ਕੋਈ ਕੈਂਡੀਡੇਟ ਹੈਗਾ ਤੇ ਅਸੀਂ ਅਸੀਂ ਖਿਲਾਰ ਦੇ ਨਾਲ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ।
ਕਿਸ ਨੂੰ ਜ਼ਿੰਮੇਵਾਰ ਮੰਨਦੇ ਜੀ?
ਜ਼ਿੰਮੇਵਾਰ ਜਿਹੜਾ ਆਪਣੇ ਆਪ ਨੂੰ ਹਲਕਾ ਇੰਚਾਰਜ ਕਹਿੰਦਾ ਆ।
ਕੀ ਨਾ?
ਇਹ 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 ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਆ ਕਿ ਆਪਾਂ ਕਾਗਜ਼ ਕੈਂਸਲ ਹੋ ਜਾਣ, ਉਹ ਤਾਂ ਗੱਲ ਹੈ ਇੱਕ ਵੱਖਰੀ, ਸਰਕਾਰ ਦੀ ਧੱਕੇਸ਼ਾਹੀ ਕਹਿ ਦਿੰਦੇ ਆ। ਕਾਗਜ਼ ਵਾਪਸ ਲੈਣੇ ਨਲਾਇਕੀ ਕਿਹਦੀ ਆ? ਉਹ ਜ਼ਿੰਮੇਵਾਰ ਕੌਣ ਆ? ਜ਼ਿਲ੍ਹਾ ਪ੍ਰੀਸ਼ਦ ਦੇ ਚਾਰ ਜ਼ੋਨ ਆ। ਮੇਰੀ ਕੱਲ ਵੀ ਬਲਾਕ ਪ੍ਰਧਾਨ ਜੀ ਨਾਲ ਗੱਲ ਹੋਈ, ਮੈਂ ਕਿਹਾ ਤਗੜੇ ਹੋ ਤੁਸੀਂ, ਇਲੈਕਸ਼ਨ ਲੜੀਏ ਆਪਾਂ, ਕੋਈ ਚੱਕਰ ਨਹੀਂ ਆ, ਅਸੀਂ ਹਰ ਤਰ੍ਹਾਂ ਨਾਲ ਆ, ਜਿੱਥੇ ਵੀ ਜੋ ਵੀ ਜ਼ਬਰ ਜ਼ੁਲਮ ਸਹਿਣਾ ਪਊਗਾ ਜਾਂ ਕਰਨਾ ਪਊ ਕਰਾਂਗੇ। ਜ਼ਿਲ੍ਹਾ ਪ੍ਰੀਸ਼ਦ ਦੇ ਮ- ਚਾਰ ਜ਼ੋਨਾਂ ਦੇ ਵਿੱਚ ਕਾਗਜ਼ ਵਾਪਸ ਲੈਣ ਦਾ ਕੀ ਮਤਲਬ? ਰਿਜੈਕਟ ਹੋ ਜਾਣ ਤਾਂ ਗੱਲ ਤਾਂ ਵੱਖਰੀ ਆ। ਇਹ ਬੜੀ ਸ਼ਰਮਨਾਕ ਗੱਲ ਹੈ ਔਰ ਇਹਦਾ ਅਸਰ ਜਿਹੜਾ ਆ ਆਉਣ ਵਾਲੀ ਨਗਰ ਕੌਂਸਲ ਤੇ ਪਊਗਾ। ਫਰਵਰੀ ਜਾਂ ਮਾਰਚ, ਜਦੋਂ ਵੀ ਸਰਕਾਰ ਚਾਹੇ ਜਿਹੜੀ ਇਲੈਕਸ਼ਨ ਕਰਾਉਣੀ ਉਹਨਾਂ ਨੇ, ਉਹਦੇ ਵਿੱਚ ਕਾਂਗਰਸੀ ਵਰਕਰ, ਕਾਂਗਰਸੀ ਆਗੂ ਜਿਹੜੇ ਵਾਰਡ ਲੈਵਲ ਤੇ, ਉਹਨਾਂ ਦੇ ਮਨੋਬਲ ਵੀ ਡਿੱਗੇ ਆ। ਔਰ ਸਿੱਧੇ ਦਾ ਸਿੱਧਾ ਫਾਇਦਾ ਜਿਹੜਾ ਆ ਉਹ ਅਕਾਲੀ ਦਲ ਨੂੰ, ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਨੂੰ ਪਹੁੰਚਾਇਆ ਜਾ ਰਿਹਾ, ਜਿਹੜਾ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਨਹੀਂ, ਬਾਈ ਤੱਕ, ਚੌਵੀ ਦੀ ਇਲੈਕਸ਼ਨ ਜਿਹੜੀ ਐਮਪੀ ਦੀ ਆਈ ਆ, ਉਹਦੇ ਵਿੱਚ ਵੀ ਰਲੇ ਹਾਂ ਆਪਾਂ, ਉਹ ਵੀ ਅਸੀਂ ਅਕਾਲੀ ਦਲ ਨੂੰ ਸਪੋਰਟ ਕੀਤੀ ਹੈ।
ਬੜੀ ਬੜੀ ਸ਼ਰਮਨਾਕ ਗੱਲ ਹੈ ਔਰ ਇਹ ਮਾਝੇ ਮਾਝੇ ਦੀ ਲੀਡਰਸ਼ਿਪ ਜਿਹੜੀ ਹੈ ਨਾ, ਇਹਨੂੰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਤੇ ਵਿਚਾਰਨਾ ਚਾਹੀਦਾ ਵੀ ਬਣ ਕੀ ਰਿਹਾ ਆ।
ਲੱਗਦਾ ਕਿ ਧੜੇਬਾਜ਼ੀ ਚੱਲ ਰਹੀ ਹੈ ਮਜੀਠੇ ਹਲਕੇ ਦੇ ਵਿੱਚ?
ਕੋਈ ਧੜੇਬਾਜ਼ੀ ਨਹੀਂ ਆ, ਤੁਹਾਡੇ ਸਾਹਮਣੇ ਆ, ਪੀੜ੍ਹੀ ਦਰ ਪੀੜ੍ਹੀ ਕਾਂਗਰਸੀ ਆ, ਟਕਸਾਲੀ ਕਾਂਗਰਸੀ ਆ। ਧੜੇਬਾਜ਼ੀ ਵਾਲੀ ਗੱਲ ਹੀ ਕੋਈ ਨਹੀਂ। ਅਸੀਂ ਤਾਂ ਕਾਂਗਰਸ ਨੂੰ ਮਜ਼ਬੂਤ ਕਰਨ ਦੇ ਕਰਦੇ ਰਹੇ ਆ ਤੇ ਕਰਦੇ ਰਵਾਂਗੇ।
ਫਿਰ ਕਿਉਂ ਬਾਈਕਾਟ ਕੀਤਾ ਗਿਆ ਜੀ? ਜੇ
ਬਾਈਕਾਟ ਬਾਈਕਾਟ ਜਿਹੜਾ ਆਪਣੇ ਆਪ ਨੂੰ ਹਲਕਾ ਇੰਚਾਰਜ ਕਹਿੰਦਾ, ਉਹਨੂੰ ਸਵਾਲ ਕਰੋ ਜੀ ਕਿ ਤੁਸੀਂ ਬਾਈਕਾਟ ਕਿਉਂ ਕੀਤਾ ਆ? ਕਿਹੜੀ ਏਡੀ ਔਕੜ ਬਣ ਗਈ ਸੀਗੀ?
ਸਿੱਧਾ ਸਿੱਧਾ ਨਾਂ ਲਓ ਜੀ, ਕੌਣ ਹੈ ਹਲਕਾ ਇੰਚਾਰਜ ਜਿਹੜੇ?
ਜਿਹੜਾ ਆਪਣੇ ਆਪ ਨੂੰ ਹਲਕਾ ਇੰਚਾਰਜ ਕਹਿੰਦਾ, ਤੁਹਾਨੂੰ ਵੀ ਪਤਾ ਹੀ ਆ, ਸਗੋਂ ਸਾਡੇ ਤੋਂ ਵੱਧ ਤੁਹਾਨੂੰ ਪਤਾ ਆ। ਪ੍ਰੈਸ ਨੂੰ, ਮੀਡੀਆ ਨੂੰ ਜ਼ਿਆਦਾ ਪਤਾ ਹੁੰਦਾ ਸਾਡੇ ਤੋਂ। ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਨਾ ਪਤਾ, ਉਹ ਤ- ਤੁਹਾਨੂੰ ਪਤਾ ਹੁੰਦੀਆਂ।
ਹੁਣ ਤੁਸੀਂ ਵਿਰੋਧ ਕਰ ਰਹੇ ਹੋ ਤੇ ਪਹਿਲਾਂ ਕਿਉਂ ਨਹੀਂ ਤੁਹਾਡੀ ਕੋਈ ਗੱਲਬਾਤ ਹੋਈ ਨਹੀਂ ਉਹਨਾਂ ਨਾਲ, ਕੋਈ ਮੀਟਿੰਗ ਵਗੈਰਾ ਹੋਈ?
ਤੇ ਹਾਈ ਕਮਾਂਡ ਨਾਲ ਗ- ਚੱਲ ਰਹੀ ਹੈ ਗੱਲ ਬਹੁਤ ਬਹੁਤ।
ਹਲਕਾ ਇੰਚਾਰਜ ਨਾਲ ਹੋਈ ਮੀਟਿੰਗ ਤੁਹਾਡੀ?
ਹਲਕਾ ਇੰਚਾਰਜ ਨਾਲ ਹੋਈ ਆ। ਤੁਸੀਂ ਪਿਛਲੇ ਦਿਨ ਵੇਖੋ, ਫੋਟੋ ਵੀ ਵਾਇਰਲ ਹੋਈ ਹੈ ਸਾਡੀ। ਮੀਟਿੰਗ ਦੇ ਉਪਰੰਤ ਸਾਡੀ ਇੱਕ ਗਰੁੱਪ ਫੋਟੋ ਬਣੀ ਆ- ਆਈ ਆ।
ਹੁਣ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਪੀਲ ਕੋਈ ਨਹੀਂ, ਹੁਣ ਤਾਂ ਕਾਰਵਾਈ ਆ। ਜੇ ਹਾਈ ਕਮਾਂਡ ਦੇ ਨਾਲ ਗ- ਗੱਲਬਾਤ ਚੱਲ ਪਈ ਹੈ ਕੱਲ ਦੀ, ਫਿਰ ਅੱਜ ਵੀ ਹੋਈ ਆ, ਹੁਣ ਤਾਂ ਕਾਰਵਾਈ ਹੋਊਗੀ ਜਿਹੜੀ ਹੋਊਗੀ।
ਇਹ ਹਲਕਾ ਇੰਚਾਰਜ ਚੇਂਜ ਕਰਨ ਨੂੰ ਲੈ ਕੇ ਗੱਲ ਚੱਲ ਰਹੀ ਹੈ ਜੀ।
ਹਲਕਾ ਇੰਚਾਰਜ ਹੈ ਹੀ ਕੋਈ ਨਹੀਂ ਇੱਥੇ। ਕ- ਇਹ- ਇੱਕ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਮੈਂ ਬੜੀ ਕਲੀਅਰ ਕਰਨਾ ਚਾਹੁੰਦਾ ਆ। ਕਾਂਗਰਸ ਦੇ ਕ੍ਰਾਈਟੀਰੀਏ ਵਿੱਚ, ਕਾਂਗਰਸ ਦੀ ਸੰਗਠਨ ਦੇ ਵਿੱਚ ਕੋਈ ਇਹ ਕ੍ਰਾਈਟੀਰੀਆ ਨਹੀਂ ਆ ਕਿ ਹਲਕਾ ਇੰਚਾਰਜ ਕੋਈ ਸਟੇਟ ਬੋਡੀ ਲਾ ਸਕਦੀ, ਭਾਵੇਂ ਉਹ ਪੰਜਾਬ ਦੀ ਹੈ ਤੇ ਭਾਵੇਂ ਕਿਸੇ ਹੋਰ ਸਟੇਟ ਦੀ, ਅਦਰ ਸਟੇਟ ਦੀ ਆ। ਹਲਕਾ ਇੰਚਾਰਜ ਕੋਈ ਇੱਥੇ ਹੈ ਨਹੀਂ, ਸਿਸਟਮ ਹੀ ਹੈ ਨਹੀਂ ਆ ਕਾਂਗਰਸ ਦੇ ਵਿੱਚ। ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਕੰਮ ਕਰਦੇ, ਉਹ ਸਾਰੇ ਕਰਨ, ਪਰ ਹਲਕਾ ਇੰਚਾਰਜ ਅ, ਅਸੀਂ ਮ- ਅ, ਵੱਧ ਕੰਮ ਕਰਨ ਦੇ ਆ। ਅੱਜ ਤੱਕ ਸਾਡੇ ਵੱਲੋਂ ਵੇਖਿਆ ਕਦੀ ਵੀ ਕੋਈ ਪੰਮਾ ਜੀ ਹਲਕਾ ਇੰਚਾਰਜ ਲਿਖਾਉਣ ਆਪਣੇ ਨਾਲ? ਇਸ ਕਰਕੇ ਕਾ- ਮੈਂ ਅੱਜ ਵੀ ਵਹਿਮ ਕਰ ਦੇਣਾ ਚਾਹੁੰਦਾ ਆ ਕਿ ਹਲਕਾ ਇੰਚਾਰਜ ਵਾਲੀ ਜਿਹੜੀ ਗੱਲ ਹੈ ਨਾ, ਉਹ A I C C ਭਾਵੇਂ ਕਿਤੇ ਲਾ ਦੇਣਾ, ਪਰ ਕਾਂਗਰਸ ਦੇ ਸੰਗਠਨ ਦੇ ਵਿੱਚ ਜਾਂ ਕਾਂਗਰਸ ਦੇ ਕਲਚਰ ਦੇ ਵਿੱਚ ਹਲਕਾ ਇੰਚਾਰਜ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਹੁਣ ਕੀ ਮੰਗ ਕਰਦੇ?
ਨਹੀਂ, ਮੰਗ ਕੋਈ ਨਹੀਂ, ਉਹ ਤਾਂ ਕਾਰਵਾਈ ਆ।
ਕਿਹਦੇ ਉੱਪਰ ਕਾਰਵਾਈ ਕੀਤੀ ਜਾਵੇ?
ਆਉਣ ਵਾਲੇ ਦਿਨਾਂ 'ਚ ਲੱਗ ਜੂਗਾ ਜੀ ਪਤਾ ਤੁਹਾਨੂੰ, ਫਿਰ ਦੁਬਾਰਾ ਤੁਹਾਨੂੰ ਮੌਕਾ ਦੇਵਾਂਗੇ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ?
ਅਹ ਪਾਲੀ ਮਜੀਠਾ ਜੀ।
ਕੀ ਕਹਿਣਾ ਚਾਹੁੰਦੇ ਜੀ ਜਿਹੜਾ ਬਾਈਕਾਟ ਕੀਤਾ ਗਿਆ ਇਲੈਕਸ਼ਨਾਂ ਦਾ?
ਬਹੁਤ ਹੀ ਨਿੰਦਣਯੋਗ ਆ ਜੀ। ਇਸ ਦੇ ਨਾਲ ਕਾਂਗਰਸ ਦਾ ਜਿਹੜਾ ਮਨੋਬਲ ਆ, ਉਹ ਦਿ- ਡਿੱਗਾ ਵਾ। ਪਹਿਲਾਂ ਹੀ ਜਿਹੜੀ ਇਹ ਚੀਜ਼ ਚੱਲ ਰਹੀ ਸੀ, ਜੇ ਪਰਚਿਆਂ ਦਾ ਜਾਂ ਕੋਈ ਪਹਿਲਾਂ ਇਹ ਜਿਹੜੀ ਰਾਜਨੀਤੀ ਹੋ ਰਹੀ ਆ, ਇਹ ਅਕਾਲੀ ਦਲ ਵੇਲੇ ਵੀ ਬਹੁਤ ਵੇਲੇ ਹੋਈ ਹੈ ਬਿਕਰਮ ਸਿੰਘ ਮਜੀਠੀਆ ਦੀ, ਪਰ ਜਿਹੜਾ ਬਾਈਕਾਟ ਕਰਨਾ ਉਹ ਬਹੁਤ ਨਿੰਦਣਯੋਗ ਆ। ਇਸ ਕਰਕੇ ਇਹ ਸਾਨੂੰ ਮਨੋਬਲ ਡੇਗਣ ਵਾਲੀ ਕਾਂਗਰਸ ਦੇ ਵਰਕਰਾਂ ਦੀ ਗੱਲ ਆ। ਬਾਈਕਾਟ ਕਰਨਾ ਜਿਹੜਾ ਉਹ ਬਿਲਕੁਲ ਗਲਤ ਆ। ਸੋ
ਕੀ ਲੱਗਦਾ ਕਿ ਬਾਈਕਾਟ ਕਰਨ ਨਾਲ ਜਿਹੜਾ ਆ ਹੋਰ ਪਾਰਟੀਆਂ ਨੂੰ ਫਾਇਦਾ ਹੈਗਾ?
ਇਹ ਮਜੀਠਿਓਂ ਤੇ ਸਿੱਧਾ ਸਿੱਧਾ ਹੀ ਤੁਹਾਨੂੰ ਅਹ, ਸਿੱਧਾ ਅਕਾਲੀ ਦਲ ਨੂੰ ਫਾਇਦਾ ਹੋਣਾ ਜੀ। ਮਜੀਠਿਓਂ ਤੇ ਸਾਡੇ ਪਤਾ ਸਾਨੂੰ ਮਜੀਠੇ ਹਲਕੇ ਦਾ ਵੀ ਬਾਈਕਾਟ ਕਰਨਾ ਸਿੱਧਾ ਹੀ ਸਿੱਧਾ ਜਿਹੜਾ ਅਕਾਲੀ ਦਲ ਨੂੰ ਫਾਇਦਾ ਹੋਣਾ।
ਇਸ ਨਾਲ ਕਾਂਗਰਸ ਪਾਰਟੀ ਨੂੰ ਵੀ ਨੁਕਸਾਨ ਹੋਏਗਾ ਜੀ?
ਬਿਲਕੁਲ ਹੋਊਗਾ ਜੀ, ਮਨੋਬਲ ਡਿੱਗ ਰਿਹਾ ਵਾ ਕਾਂਗਰਸ ਪਾਰਟੀ ਦਾ, ਦਿਨੋਂ ਦਿਨ ਮਨੋਬਲ ਡਿੱਗ ਰਿਹਾ। ਇਦਾਂ ਤੇ ਬਾਈਕਾਟ ਕਿਸੇ ਚੀਜ਼ ਦਾ ਹਰ ਨਹੀਂ। ਬਾਈਕਾਟ ਤੇ ਉਦੋਂ ਨਹੀਂ ਹੋਇਆ ਜਦੋਂ ਅੱਤ ਦੀ ਹਨੇਰੀ ਸੀ, ਜਦੋਂ ਪਰਚਿਆਂ ਦੀ, ਉਦੋਂ ਸਾਡੇ ਕਾਂਗਰਸ ਦੇ ਵਰਕਰ ਡਟੇ ਰਹੇ ਹਰ ਥਾਂ ਤੇ। ਤੇ ਹੁਣ ਤੇ ਕੋਈ ਏਡੀ ਗੱਲ ਨਹੀਂ ਸੀ, ਹੁਣ ਤੇ ਬਾਈਕਾਟ ਕਰਨਾ ਕੋਈ ਮੈਨੂੰ ਕੋਈ ਠੀਕ ਨਹੀਂ ਲੱਗਾ।
ਕੀ ਲੱਗਦਾ ਕਾਂਗਰਸੀ ਵਰਕਰ ਜਿਹੜੇ ਆ ਹੋਰ ਪਾਰਟੀਆਂ ਦੇ ਵਿੱਚ ਸ਼ਾਮਲ ਹੋਣਗੇ ਇਸ ਕਾਰਨ ਕਿ ਹਲਕਾ ਕੋਈ ਇੱਥੇ?
ਅਮ, ਨਹੀਂ, ਜਿਹੜੇ ਕਾਂਗਰਸੀ ਆ ਨਾ ਜੀ, ਉਹ ਕੱਟੜ ਕਾਂਗਰਸੀ ਆ, ਉਹਨਾਂ ਦੇ ਖੂਨ ਚ ਕਾਂਗਰਸ ਆ। ਇਹ ਇਹੋ ਜਿਹਾ ਕੋਈ ਗੱਲ ਨਹੀਂ, ਪਰ ਮਨੋਬਲ ਜ਼ਰੂਰ ਡਿੱਗਾ।
ਕੀ ਅਪੀਲ ਕਰਨਾ ਚਾਹੁੰਦੇ?
ਮੈਂ ਤਾਂ ਹਾਈ ਕਮਾਂਡ ਨੂੰ ਅਪੀਲ ਕਰੂੰਗਾ ਕਿ ਜਿਹੜੇ ਦੁਬਾਰਾ ਇੱਥੇ ਵਿਚਾਰ ਕੀਤਾ ਜਾਵੇ ਤੇ ਜਿਹੜਾ ਮਜੀਠਾ ਹਲਕਾ ਵਾ ਉਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ ਤੇ ਕਾਂਗਰਸੀਆਂ ਦੇ ਉੱਤੇ ਜਿੱਦਾਂ ਵੀ ਪ੍ਰਧਾਨ ਜੀ ਨੇ ਕਿਹਾ ਵਾ ਥਾਪੜਾ ਦੇਣ ਤੇ ਕਾਂਗਰਸ ਜਿਹੜੀ ਆ ਅਗਾਂਹ ਵੀਹ ਸੌ ਸਤਾਈ ਚ ਤੁਹਾਨੂੰ ਆਪਣਾ ਰਿਜ਼ਲਟ ਦਊਗੀ।